ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਾਪੂ Dallewal ਨੂੰ ਲੈ ਕੇ ਇੱਕ ਪੱਤਰਕਾਰ ਫੜ ਚੁੱਕੇ ਆ ਆਪਾਂ, ਉਹਨੂੰ ਮੈਂ ਇਸ ਤਰ੍ਹਾਂ ਫੜ ਲਿਆ ਤੇ ਮੈਂ ਤੁਹਾਡੇ ਸਾਹਮਣੇ ਉਹਨੂੰ ਪੇਸ਼ ਕਰਨ ਲੱਗਿਆ। Dallewal ਬਾਪੂ ਦੀ ਖਬਰ ਫੈਲਾ ਦਿੱਤੀ ਝੂਠੀ, ਪੂਰੇ ਪੰਜਾਬ ਭਰ ਦੇ ਵਿੱਚ ਤਾਂਡਵ ਮਚਾ ਦਿੱਤਾ ਉਸ ਖਬਰ ਨੇ। ਤਾਂ ਉਸ ਪੱਤਰਕਾਰ ਨੇ ਕੀ ਲਿਖਿਆ? ਕਹਿੰਦਾ Dallewal ਨੂੰ ਦਿਲ ਦਾ ਦੌਰਾ ਪੈ ਚੁੱਕਿਆ ਤੇ Dallewal ਨਹੀਂ ਰਹੇ, ਦੁਨੀਆ ਦੇ ਵਿੱਚੋਂ ਕੂਚ ਕਰ ਗਏ ਨੇ। ਤਾਂ ਦੇਖੋ, ਮੈਨੂੰ ਕੁਝ ਲੋਕਾਂ ਨੇ ਗਲਤ ਸਮਝਿਆ ਸੀ। ਖਬਰ ਮੈਂ ਪਹਿਲਾਂ ਵੀ ਐਕਸਪੋਜ਼ ਕਰ ਚੁੱਕਿਆ ਇੱਕ ਚੈਨਲ ਨੂੰ। ਔਰ ਦੇਖੋ, ਪੰਜਾਬ ਦੀ ਜਨਤਾ ਦਾ ਧਿਆਨ ਕਿੱਧਰ ਨੂੰ ਖਿੱਚਿਆ ਜਾ ਰਿਹਾ। ਤਾਂ ਪੰਜਾਬ ਦੇ ਲੋਕੋ, ਮੈਂ ਤੁਹਾਨੂੰ ਹੁਣ ਪੂਰੇ ਦਾਅਵੇ ਨਾਲ ਕਹਿਣਾ ਕਿ ਮੈਂ ਜਿੰਨੇ ਚੈਨਲ ਨੇ Dallewal ਦੇ ਖਿਲਾਫ ਹੋਣ, ਚਾਹੇ ਕਿਸੇ ਸੰਤ ਦੇ ਖਿਲਾਫ ਹੋਣ, ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਹੋਣ, ਚਾਹੇ ਭਾਈ ਅੰਮ੍ਰਿਤਪਾਲ ਸਿੰਘ ਤੇ ਹੋਣ, ਤਾਂ ਮੈਂ ਸਾਰੇ ਚੈਨਲਾਂ ਨੂੰ ਐਕਸਪੋਜ਼ ਕਰੂੰਗਾ ਜੇਕਰ ਮੇਰੇ ਸਾਹਮਣੇ ਆਉਣਗੇ। ਤਾਂ ਇੱਕ ਚੈਨਲ ਹੈ, ਤੁਹਾਨੂੰ ਮੈਂ ਇਹਦਾ ਵੀਡੀਓ ਸੁਣਾਉਣ ਜਾ ਰਿਹਾ। Dallewal ਨੂੰ ਲੈ ਕੇ ਬਹੁਤ ਵੱਡੀ ਜਿਹੜੀ ਮੰਦਭਾਗੀ ਖਬਰ ਪਾ ਚੁੱਕਿਆ ਬੰਦਾ, ਇੱਕ ਆਪਣੇ ਵਿਊ ਲੈਣ ਦੇ ਚੱਕਰ ਦੇ ਵਿੱਚ ਬਹੁਤ ਸਾਰਾ ਯਾਨੀ ਇੱਕ ਕੂੜ ਪ੍ਰਚਾਰ ਕਰ ਰਿਹਾ। ਤਾਂ Dallewal ਨੂੰ ਲੈ ਕੇ ਇਹਦੇ ਚੈਨਲ ਤੇ ਜੋ ਕੁਝ ਹੈ, ਮੈਂ ਤੁਹਾਨੂੰ ਇਹਦੇ ਚੈਨਲ ਦਾ ਨਾਮ ਵੀ ਦੱਸੂੰਗਾ, ਤੁਸੀਂ ਆਪ ਚੈੱਕ ਕਰਿਓ ਕਿ Dallewal ਨੂੰ ਲੈ ਕੇ ਇਹ ਬੰਦੇ ਨੇ ਕਿੰਨੇ ਪੈਸੇ ਲਏ ਨੇ, ਕੀ ਮੁਹਿੰਮ ਸਿਰਜੀ ਆ। ਤੁਸੀਂ ਆਪ ਆਪਣੇ ਕੰਨਾਂ ਦੇ ਨਾਲ ਸੁਣੋ। ਪਹਿਲਾਂ ਤੁਸੀਂ ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ। ਸੁਣੋ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ ਬੈਠੇ ਜਗਜੀਤ ਸਿੰਘ Dallewal ਦੇ ਹੱਕ ਵਿੱਚ ਕਿਸਾਨ, ਕਿਸਾਨ ਜਥੇਬੰਦੀਆਂ ਅਤੇ ਮਹਿਲਾਵਾਂ ਦੀ ਚਿੰਤਾ ਵੱਧ ਗਈ ਹੈ। ਭਾਜੜਾਂ ਪੈ ਗਈਆਂ ਨੇ, ਘਬਰਾ ਗਏ ਨੇ। ਆਖਰਕਾਰ ਕੀ ਵਾਪਰ ਗਿਆ ਹੈ ਜਗਜੀਤ ਸਿੰਘ Dallewal ਦੇ ਨਾਲ? ਜਗਜੀਤ ਸਿੰਘ Dallewal ਨੂੰ ਦਿਲ ਦਾ ਦੌਰਾ ਪੈ ਗਿਆ ਹੈ। ਜਗਜੀਤ ਸਿੰਘ Dallewal ਬੇਹੋਸ਼ੀ ਦੀ ਹਾਲਤ ਵਿੱਚ ਨੇ। ਜਗਜੀਤ ਸਿੰਘ Dallewal ਦੇ ਜਿਹੜੇ ਡਾਕਟਰ ਜਿਹੜੇ ਪਹਿਰਾ ਦੇ ਰਹੇ ਨੇ, ਉਹਨਾਂ ਦੀ ਵੀ ਜਾਨ ਨੂੰ ਬਣ ਗਈ ਹੈ ਕਿ ਆਖਰ ਅਸੀਂ ਜਾਈਏ ਕਿੱਧਰ? ਕਿ ਕਿਸਾਨਾਂ ਦੀਆਂ ਚਿੰਤਾ ਜਿਹੜੀ ਹੈ ਉਹ ਵੱਧ ਗਈ ਹੈ, ਕਿਉਂਕਿ ਜਗਜੀਤ ਸਿੰਘ Dallewal ਨੂੰ ਦਿਲ ਦਾ ਦੌਰਾ ਪੈ ਗਿਆ ਹੈ। ਜੇ ਗੱਲ ਕਰੀਏ ਡਾਕਟਰਾਂ ਦੀ, ਡਾਕਟਰਾਂ ਨੇ ਤਾਂ ਪਹਿਲਾਂ ਹੀ ਸੰਕੇਤ ਦਿੱਤੇ ਹੋਏ ਸੀ ਕਿ ਜਗਜੀਤ ਸਿੰਘ Dallewal ਨੂੰ ਕਿਸੇ ਵੀ ਸਮੇਂ ਦਿਲ ਦਾ ਦੌਰਾ ਪੈ ਸਕਦਾ ਹੈ, ਹਾਰਟ ਅਟੈਕ ਹੋ ਸਕਦਾ ਹੈ, ਇਹਨਾਂ ਦੀਆਂ ਕਿਡਨੀਆਂ ਕੰਮ ਬੰਦ ਕਰ ਸਕਦੀਆਂ ਨੇ, ਇਹਨਾਂ ਦਾ ਬੀਪੀ ਜਿਹੜਾ ਲੋ ਹੈ, ਉਹ ਬੀਪੀ ਜਿਹੜਾ ਹੈ ਉਹ ਬਿਲਕੁਲ ਲੋ ਹੋ ਚੁੱਕਿਆ ਹੈ, ਕਿਉਂਕਿ ਸਰੀਰ
ਬਹੁਤ ਸਾਰਾ ਯਾਨੀ ਕੂੜ ਪ੍ਰਚਾਰ ਕਹਿ ਸਕਦੇ ਆ Dallewal ਨੂੰ ਲੈ ਕੇ ਬੰਦੇ ਨੇ ਮੁਹਿੰਮ ਰੱਖ ਦਿੱਤੀ ਹੈ ਕਿ ਮੈਂ Dallewal ਨੂੰ ਦੁਨੀਆ ਤੋਂ ਕੂਚ ਕਰਾ ਦੇਣਾ। ਇਹ ਦਰਅਸਲ ਆਪਣੇ ਚੈਨਲ ਦੇ ਉੱਤੇ ਹੀ ਕਰਾ ਚੁੱਕਿਆ, ਪਰ ਜਿਹੜੀ ਹੱਕ ਦੀ ਗੱਲ ਆ, ਸੱਚ ਦੀ ਗੱਲ ਆ, ਉਹ ਇਹੀ ਹੈ ਵੀ ਪ੍ਰਮਾਤਮਾ ਦੇ ਹੁਕਮ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਉਹ ਬਜ਼ੁਰਗ ਪਿਆ, ਸੰਘਰਸ਼ ਆਪਣਾ ਜਾਰੀ ਹੈ। ਪਰ ਮੈਂ ਆਪਣੇ ਬੰਨੀਓਂ ਕੀ ਕਹਿਣਾ ਚਾਹੂੰਗਾ, ਉਹ ਵੀ ਮੈਂ ਤੁਹਾਨੂੰ ਸਾਰਾ ਕੁਝ ਦੱਸੂੰਗਾ, ਪਰ ਹੋਰ ਗੱਲਾਂ ਕੁਝ ਕਹਿਣੀਆਂ ਚਾਹੂੰਗਾ। ਜੋਗਰਾਜ ਸਿੰਘ, ਉਹਨਾਂ ਨੇ ਵੀ ਬਹੁਤ ਵੱਡਾ ਖੁਲਾਸਾ ਕੀਤਾ ਆਪਣੇ ਥਰੂ, ਯਾਨੀ ਇੱਕ ਵੀਡੀਓ ਪਾ ਕੇ ਕਿਸੇ ਚੈਨਲ ਤੇ। ਉਹ ਕਹਿੰਦੇ ਨੇ Dallewal ਸਾਹਿਬ ਯਾਨੀ ਇੱਕ ਨਜਾਇਜ਼ ਵਰਤ ਰੱਖ ਕੇ ਬਹਿ ਗਏ ਨੇ, ਇਹ ਵਰਤ ਨਹੀਂ ਰੱਖਣਾ ਚਾਹੀਦਾ ਸੀ, ਕਿਉਂਕਿ ਗੁਰੂ ਸਾਹਿਬ ਕਹਿ ਕੇ ਗਏ ਨੇ ਕਿ ਜਿਹੜੀਆਂ ਤੁਹਾਨੂੰ ਮੈਂ ਗੱਲਾਂ ਕਹਿ ਕੇ ਗਿਆ, ਤੁਸੀਂ ਉਹਨਾਂ ਤੇ ਪਹਿਰਾ ਕਿਉਂ ਨਹੀਂ ਦਿੰਦੇ, ਸਿੱਧੀ ਲੜਾਈ ਲੜੋ। ਇਹ ਜੋਗਰਾਜ ਸਿੰਘ ਦੇ ਬਿਆਨ ਨੇ। ਔਰ ਮੈਂ ਤੁਹਾਨੂੰ ਆਪਣੇ ਬੰਨਿਓ ਜਿਹੜੀ ਗੱਲ ਕਹਿਣਾ ਚਾਹੂੰਗਾ, ਉਹ ਵੀ ਬੜੀ ਅਹਿਮ ਹੈ, ਕਿਉਂਕਿ ਹਰ ਇੱਕ ਬੰਦੇ ਦੀ ਰਾਏ ਸੁਣਨਾ ਜ਼ਰੂਰੀ ਹੈ। ਤਾਂ ਮੇਰੀ ਅਪੀਲ ਆ, ਵੀਡੀਓ ਨੂੰ ਪੂਰਾ ਸੁਣ ਲੈਣਾ, ਉਸ ਤੋਂ ਬਾਅਦ ਕਮੈਂਟ ਕਰਕੇ ਜ਼ਰੂਰ ਆਪਣੀ ਪ੍ਰਤੀਕਿਰਿਆ ਜ਼ਰੂਰ ਦੇਣਾ। ਦੇਖੋ, Dallewal ਇੱਕ 75 ਸਾਲ ਦੇ ਬਜ਼ੁਰਗ ਨੇ, ਉਹਨਾਂ ਨੂੰ ਜਿੱਥੋਂ ਤੱਕ ਦੇਖੋ ਮੇਰੀ ਜਾਣਕਾਰੀ ਹੈ, ਮੈਂ ਉਹ ਸ਼ਬਦ ਤੁਹਾਡੇ ਸਾਹਮਣੇ ਧਰਨ ਜਾ ਰਿਹਾ। ਉਸ ਤੋਂ ਬਾਅਦ ਤੁਹਾਡੀ ਆਪਣੀ ਰਾਏ ਕੀ ਆ, ਉਹ ਵੀ ਮੈਨੂੰ ਜ਼ਰੂਰ ਦੱਸਣਾ ਤਾਂ ਕਿ ਮੈਨੂੰ ਤੁਹਾਡੇ ਤੋਂ ਸਿੱਖ ਮਿਲੇ। ਦੇਖੋ, Dallewal ਸਾਹਿਬ ਦੀ 75 ਸਾਲ ਦੀ ਉਮਰ ਹੈ। ਇਸ ਉਮਰ ਦੇ ਵਿੱਚ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ, ਵੈਸੇ ਤਾਂ ਤੁਸੀਂ ਮੇਰੇ ਨਾਲੋਂ ਬਹੁਤ ਸਿਆਣੇ ਹੋਵੋਗੇ, Dallewal ਸਾਹਿਬ ਨੂੰ ਇਸ ਉਮਰ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਇੱਕ ਮੋਟੀਵੇਟ ਕਰਨਾ ਚਾਹੀਦਾ ਸੀ, ਉਹਨਾਂ ਨੂੰ ਇੱਕ ਐਸੀ ਟ੍ਰੇਨਿੰਗ ਦੇਣੀ ਚਾਹੀਦੀ ਸੀ ਇਹਨਾਂ ਸ਼ਬਦਾਂ ਦੀ, ਇਹਨਾਂ ਵਿਚਾਰਾਂ ਦੀ, ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਐਸੀ ਫੂਕ ਭਰ ਦੇਣੀ ਚਾਹੀਦੀ ਸੀ, ਇੱਕ ਐਸਾ ਜੋਸ਼ ਪੈਦਾ ਕਰ ਦੇਣਾ ਚਾਹੀਦਾ ਸੀ ਸਾਡੇ ਨੌਜਵਾਨਾਂ ਦੇ ਵਿੱਚ ਕਿ ਕੋਈ ਵੀ ਬੰਦਾ ਉਹਨਾਂ ਦੇ ਨਾਲ ਟਕਰਾ ਜੇ। ਜਿਹੜੀਆਂ ਸਾਡੇ ਹਕੂਮਤਾਂ ਤਸ਼ੱਦਦ ਕਰ ਰਹੀਆਂ ਨੇ, ਉਹ ਚਾਹੇ ਭਾਈ ਅੰਮ੍ਰਿਤਪਾਲ ਸਿੰਘ ਹੋਵੇ, ਚਾਹੇ ਫਿਰ ਸਾਡੇ ਕਿਸਾਨ ਹੋਣ, ਚਾਹੇ ਮਜ਼ਦੂਰ, ਚਾਹੇ ਕੋਈ ਮਰਜ਼ੀ ਵੀ ਹੋਵੇ, ਪਰ Dallewal ਸਾਹਿਬ ਨੇ ਖੁਦ ਦਾ ਯਾਨੀ ਇੱਕ ਬਹੁਤ ਵੱਡਾ ਫੈਸਲਾ ਲੈ ਕੇ ਇੱਕ ਵਰਤ ਤੇ ਬਹਿ ਗਏ ਨੇ, ਪਰ ਵਰਤ ਵੀ ਐਸਾ ਕਿ ਜਿਹੜਾ ਬੰਦੇ ਨੂੰ ਸਿੱਧੇ ਹੀ ਮੌਤ ਦੇ ਰਾਹ ਨੂੰ ਲੈ ਜਾਵੇ। ਪਰ ਮੈਂ ਚਾਹੂੰਗਾ Dallewal ਸਾਹਿਬ ਨੇ ਜਿਹੜਾ ਦਰਅਸਲ ਕੀਤਾ ਸੋ ਤਾਂ ਕਰ ਚੁੱਕੇ, ਸਿਹਤ ਬਹੁਤ ਜ਼ਿਆਦਾ ਨਾਜ਼ੁਕ ਹੈ। ਪਰਮਾਤਮਾ ਮੂਹਰੇ ਪੂਰੀ ਦੁਨੀਆ ਅਰਦਾਸ ਕਰ ਰਹੀ ਹੈ ਕਿ 75 ਸਾਲ ਦੇ ਬਜ਼ੁਰਗ ਨੇ ਜਿਹੜਾ ਫੈਸਲਾ ਲਿਆ, ਉਹ ਬੜਾ ਹੀ ਇੱਕ ਕਰੜਾ ਫੈਸਲਾ, ਤੇ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਉਹਨਾਂ ਦੇ ਕੰਨ ਤੋਂ ਜੂੰ ਤੱਕ ਨਹੀਂ ਸਰਕਦੀ, ਇਹ ਵੀ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਅੱਜ ਸੀਐਮ ਭਗਵੰਤ ਮਾਨ ਜੀ ਦਾ ਬਿਆਨ ਆ ਜਾਂਦਾ, ਉਹ ਸਿੱਧਾ ਸਿੱਧਾ ਕੇਂਦਰ ਨੂੰ ਦੋਸ਼ੀ ਠਹਿਰਾ ਰਹੇ ਨੇ। ਉਹ ਕਹਿੰਦੇ ਨੇ ਪੰਜਾਬ ਸਰਕਾਰ ਦਾ ਤਾਂ ਇੱਕ ਵੀ ਇਹਦੇ ਵਿੱਚ ਰੋਲ ਨਹੀਂ ਹੈਗਾ। ਹੁਣ ਤੁਸੀਂ ਆਪ ਦੱਸੋ, ਪੰਜਾਬ ਦੇ ਕਿਸਾਨ, ਪੰਜਾਬ ਦੇ ਲੋਕ ਕਿਹਦੇ ਅਧੀਨ ਨੇ? ਪੰਜਾਬ ਗੌਰਮੈਂਟ ਦੇ। ਤੇ ਪੰਜਾਬ ਗੌਰਮੈਂਟ ਦਾ ਇਹ ਹੱਕ ਨਹੀਂ ਬਣਦਾ ਕਿ ਸੈਂਟਰ ਦੇ ਮੂਹਰੇ ਖੁਦ ਆਪ ਧਰੇ ਇਹਨਾਂ ਦੀਆਂ ਗੱਲਾਂ ਕਿ ਭਾਈ ਮੇਰੀ ਆਵਾਮ ਹੈ, ਇਹ ਬਹੁਤ ਸਾਰੀ ਯਾਨੀ ਜਨਤਾ ਵੱਡੇ ਪੱਧਰ ਤੇ ਯਾਨੀ ਤੰਗ ਹੋ ਰਹੀ ਹੈ ਤੁਹਾਡੀਆਂ ਇਹਨਾਂ ਸਕੀਮਾਂ ਤੋਂ, ਤੇ ਤੁਸੀਂ ਇਹਨਾਂ ਨੂੰ ਵਾਪਸ ਲਓ। ਤੇ ਜਿਹੜੇ ਸਾਡੇ ਕਿਸਾਨ ਬਜ਼ੁਰਗ ਇੰਨੇ ਇੰਨੀ ਵੱਡੀ ਉਮਰ ਦੇ ਵਿੱਚ ਇਹੋ ਜਿਹਾ ਸੰਘਰਸ਼ ਵਿੱਢ ਰਹੇ ਨੇ, ਜਿਹਦੇ ਨਾਲ ਲੋਕਾਂ ਦੀ ਰੂਹ ਕੰਬ ਰਹੀ ਹੈ ਦੇਖ ਕੇ, ਤਾਂ ਇਹਨਾਂ ਗੱਲਾਂ ਬਾਤਾਂ ਨੂੰ ਖੁਦ ਸੀਐਮ ਭਗਵੰਤ ਮਾਨ, ਪੰਜਾਬ ਦਾ ਮੁੱਖ ਮੰਤਰੀ, ਸੈਂਟਰ ਦੇ ਪ੍ਰਧਾਨ ਮੰਤਰੀ ਦੇ ਮੂਹਰੇ ਕਿਉਂ ਨਹੀਂ ਧਰਦਾ ਬਾਈ? ਹੱਕ ਬਣਦਾ ਜਾਂ ਨਹੀਂ ਬਣਦਾ, ਇਹ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ। ਦਰਅਸਲ ਅੱਜ ਦੀ ਵੀਡੀਓ ਦੇ ਵਿੱਚ ਇੱਕ ਚੈਨਲ ਬੰਨੀਓਂ ਜਿਹੜਾ ਲਗਾਤਾਰ ਕੂੜ ਪ੍ਰਚਾਰ ਕੀਤਾ ਜਾ ਰਿਹਾ Dallewal ਦੇ ਹੱਕ ਦੇ ਵਿੱਚ ਨਹੀਂ, ਬਲਕਿ Dallewal ਦੇ ਵਿਰੁੱਧ। ਦੇਖੋ ਤੁਸੀਂ ਇੱਕ ਆਪਣੇ ਚੈਨਲਾਂ ਨੂੰ ਚਲਾਉਣ ਦੀ ਖਾਤਰ ਕਿਸ ਹੱਦ ਤੱਕ ਗੁਜ਼ਰ ਜਾਂਦੇ ਨੇ ਇਹ ਲੋਕ। ਬੜੇ ਹੀ ਇੱਕ ਜਿਵੇਂ ਕਹਿ ਦਈਏ ਇੱਕ ਬੁਜ਼ਦਿਲ ਲੋਕ ਨੇ, ਜਿਹੜੇ ਕਿ ਆਪਣੇ ਚੈਨਲ ਚਲਾਉਣ ਦੇ ਲਈ ਕੁਝ ਵੀ ਪਰੋਸ ਰਹੇ ਸਾਡੇ ਲੋਕਾਂ ਦੇ ਵਿੱਚ। ਤੇ ਜਦੋਂ ਕੋਈ ਉਸ ਟਾਈਟਲ ਨੂੰ ਜਾਂ ਫਿਰ ਉਸ ਗੱਲ ਨੂੰ ਪੜ੍ਹਦਾ ਤਾਂ ਬੜੀ ਹੈਰਾਨੀ ਹੁੰਦੀ ਹੈ, ਵਿੱਚ ਬੰਦਾ ਕਹਿ ਵੀ ਉਹੀ ਰਿਹਾ, ਲਿਖਿਆ ਚਾਹੇ ਕੁਝ ਵੀ ਹੈ, ਪਰ ਵਿੱਚ ਕਹਿ ਕੀ ਰਿਹਾ Dallewal ਸਾਹਿਬ ਨੂੰ ਲੈ ਕੇ, ਉਹ ਤੁਸੀਂ ਸੁਣ ਲਿਆ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ। ਆਲ ਤੇ ਕਰ ਦੇਣਾ ਮੇਰਾ ਵੀਰ ਘੰਟੀ, ਤਾਂ ਕਰਕੇ ਤੁਹਾਡੇ ਕੋਲੇ ਜਿਹੜਾ ਕਿ ਮੈਸੇਜ ਹੈ ਉਹ ਪਹੁੰਚ ਜੂਗਾ। ਧੰਨਵਾਦ ਜੀ।